ਅਵਤਾਰ ਸਿੰਘ ਪਾਸ਼ ਨੇ ਇੱਥੋਂ ਤੱਕ ਕਿਹਾ ਵੀ ਸਰੋਵਰ 'ਚ ਝੋਨਾ ਲਾ ਦਿਓ ਦਰਬਾਰ ਸਾਹਿਬ ਦੇ ਵਿੱਚ। ਅਕਾਲ ਤਖਤ ਸਾਹਿਬ ਢਹਿ ਗਿਆ, ਕਿੱਡੀ ਗੱਲ ਹੋ ਗਈ, ਇੱਟਾਂ ਦਾ ਬਣਿਆ ਸੀ, ਦੁਬਾਰੇ ਬਣਾ ਲਓ। ਇਹੋ ਜਿਹੀਆਂ ਉਹ ਕਰਤੂਤਾਂ ਕਰਦਾ ਰਿਹਾ ਪਾਸ਼, ਜਿਹੜਾ ਇਹਨਾਂ ਦਾ ਮੁੱਢਲਾ ਕਵੀ ਹੈ, ਮੇਨ ਕਵੀ ਹੈ, ਇਹਨਾਂ ਦਾ ਹੀਰੋ, ਹੀਰੋ ਕਵੀ ਇਹਨਾਂ ਦਾ ਪਾਸ਼, ਅਵਤਾਰ ਪਾਸ਼।
ਜਿਹਨੂੰ ਮੇਨ ਮੰਨਦੇ ਆ, ਉਹ ਪੰਥ ਦੇ ਖਿਲਾਫ ਭੁਗਤਿਆ।
ਉਹ ਜਿਹੜਾ ਇੱਥੋਂ ਤੱਕ ਕਰਤੂਤਾਂ ਕਰਦਾ ਰਿਹਾ, ਉਦੋਂ ਮਾਰਤਾ, ਚਲੋ ਉਦੋਂ ਲਹਿਰ 'ਚ ਮਾਰਿਆ ਗਿਆ। ਉਹਨੂੰ ਤਾਂ ਇਹਨਾਂ ਨੇ ਹੀਰੋ ਬਣਾ ਲਿਆ। ਸੰਤ ਰਾਮ ਦਾਸੀ ਜਿਹੜਾ ਕਹਿੰਦਾ ਦਿੱਲੀ ਇਹ ਦਿਆਲਾ ਵੇਖ ਦੇਗ ਚ ਉਬਲਦਾ ਨੀ, ਹਾਲੇ ਤੇਰਾ ਦਿਲ ਨਾ ਠਰੇ, ਗੱਭਰੂ ਪੰਜਾਬ ਦੇ ਤੇਰੇ ਮਹਿਲਾਂ 'ਚ ਬੜੇ ਕੇ ਬੜੇ। ਉਹ ਬੰਦਾ ਸੰਤ ਰਾਮ ਦਾਸੀ ਨੇ ਉਹਨੂੰ ਕਿਉਂ ਨਕਾਰਿਆ ਗਿਆ? ਇੱਕ ਤਾਂ ਕੀ ਐਸਸੀ ਸੀਗਾ ਤਾਂ ਨਕਾਰਿਆ ਗਿਆ, ਦੂਜਾ ਉਹਨੇ ਸਿੱਖਾਂ ਦੇ ਲਈ ਮਰਦਾਨੇ ਦਾ ਖਤ, ਹੋਰ ਮਤਲਬ ਗੁਰੂ ਤੇਗ ਬਹਾਦਰ ਦੀ ਸ਼ਹੀਦੀ, ਗੁਰੂ ਨਾਨਕ ਪਾਤਸ਼ਾਹ ਦਾ ਸੁਨੇਹਾ, ਗੁਰੂ ਗੋਬਿੰਦ ਸਿੰਘ ਦੀਆਂ ਜੰਗਾਂ ਬਾਰੇ ਬਹੁਤ ਲਿਖਿਆ ਉਹਨੇ। ਉਹਨੂੰ ਇਸ ਕਰਕੇ ਨਕਾਰਿਆ। ਜਿਹੜਾ ਬੰਦਾ ਵੀ ਇੱਥੇ ਸਿੱਖੀ ਦੀ ਮਾੜੀ ਮੋਟੀ ਗੱਲ ਕਰੂ, ਉਹ ਕਾਮਰੇਡਾਂ ਨੇ ਨਕਾਰੇ ਨਕਾਰਿਆ, ਜਿੱਡਾ ਮਰਜ਼ੀ ਕਵੀ ਹੋਵੇ। ਹਾਲਾਂਕਿ ਪਾਸ਼ ਨਾਲੋਂ ਕਿਤੇ ਉੱਚੇ ਦਰਜੇ ਦਾ ਕਵੀ ਹੈ ਸੰਤ ਰਾਮ ਦਾਸੀ ਤੇ ਲਾਲ ਸਿੰਘ ਦਿਲ। ਲਾਲ ਸਿੰਘ ਦਿਲ ਉਹ ਕਵੀ ਹੈ ਜਿਹੜਾ ਐਸੀਆਂ ਦਾ, ਮੈਂ ਕਹੂੰਗਾ ਦਲਿਤਾਂ ਦਾ ਦੱਬਿਆ ਕੁਚਲਿਆ ਲਤਾੜਿਆ ਹੋਇਆ ਕਵੀ ਸੀ, ਜਿਹੜਾ ਵਿਚਾਰਾ ਕੋਈ ਚਾਹ ਬਣਾ ਕੇ ਖੋਖੇ ਦੇ ਉੱਤੇ ਜਾਂ ਕੋਈ ਦਿਹਾੜੀ ਕਰਕੇ ਤੇ ਆਪਦਾ ਪਰਿਵਾਰ ਪਾਲਦਾ ਸੀ, ਢਿੱਡ ਭਰਦਾ ਸੀ। ਉਹਨੇ ਕਮਾਲ ਦਾ ਸਾਹਿਤ ਲਿਖਿਆ। ਕਿੱਥੇ ਲਾਲ ਸਿੰਘ ਦਿਲ ਨੂੰ ਇਹਨਾਂ ਨੇ ਜਿਹੜੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਬਣਾਈਆਂ ਹੋਈਆਂ, ਕਿੱਥੇ ਲਾਲ ਸਿੰਘ ਦਿਲ ਨੂੰ ਇਹਨਾਂ ਨੇ ਮਗਰ ਲਾ ਕੇ ਪੋਸਟਰ ਵੱਡੇ ਵੱਡੇ ਆਪਣੇ ਲੋਕਾਂ 'ਚ ਗੱਲ ਲੈ ਕੇ ਵੀ ਆ ਭਾਈ ਸਾਡਾ ਬਹੁਤ ਮਹਾਨ ਕਵੀ ਹੋਇਆ। ਤੁਸੀਂ ਉਹ ਆਪਣਾ ਪੜ੍ਹੋ ਨਾ, ਰਾਹੀ ਨੂੰ ਪੜ੍ਹੋ। ਰਾਹੀ ਨੇ ਕਿਤਾਬ ਦੇ ਵਿੱਚ ਵੀ ਜ਼ਿਕਰ ਕੀਤਾ।
ਜੀ।
ਉਹ ਜ਼ਿਕਰ ਕਰਦਾ, ਕਹਿੰਦਾ ਵੀ ਜਦੋਂ ਤਾਂ ਗੁਰਦਿਆਲ ਸਿੰਘ ਮਰ ਜਾਂਦਾ, ਜੈਤੋ ਵਾਲਾ ਨਾਵਲਕਾਰ, ਉੱਥੇ 10 ਤੋਂ 15 ਹਜ਼ਾਰ ਬੰਦਾ ਲੈ ਕੇ ਜਾਂਦਾ ਉਗਰਾਹਾਂ ਤੇ ਇਹਨਾਂ ਦੇ ਕਾਮਰੇਡ ਆਉਂਦੇ ਆ, ਉਹਨੂੰ ਸ਼ਰਧਾਂਜਲੀ ਦਿੰਦੇ ਆ। ਜਦੋਂ ਜਸਵੰਤ ਸਿੰਘ ਕੰਵਲ ਮਰਦਾ, ਇੱਕ ਸੁਨੇਹਾ ਵੀ ਨਹੀਂ ਭੇਜਦੇ ਦੁੱਖ ਦਾ, ਵੀ ਸੁਨੇਹਾ ਭੇਜ ਦੇਣ, ਸੋਗ ਸੰਦੇਸ਼ ਭੇਜ ਦੇਣ, ਵੀ ਸੁਨੇਹਾ ਭੇਜ ਦੇਣ ਵੀ ਹਾਂ ਇਹਦੀ ਮੌਤ ਤੇ ਸਾਨੂੰ ਦੁੱਖ ਹੋਇਆ, ਜਾਣਾ ਤਾਂ ਦੂਰ ਦੀ ਗੱਲ ਹੈ।
ਕੀ ਉਹਨਾਂ ਦੀ ਸੋਚ 'ਚ ਫਰਕ ਸੀ?
ਦੇਖੋ, ਲਹੂ ਦੀ ਲੋ ਲਿਖਣ ਵਾਲਾ ਜਸਵੰਤ ਸਿੰਘ ਕੰਵਲ, ਉਹਨਾਂ ਸਮਿਆਂ 'ਚ ਨਕਸਲਵਾੜੀ ਲਹਿਰ ਦੇ ਵਿੱਚ ਜਦੋਂ ਹਕੂਮਤ ਤੋਂ ਬਿਨਾਂ ਪੱਤਾ ਨਹੀਂ ਸੀ ਹਿਲਦਾ ਤੇ ਕਿੰਨੇ ਨਕਸਲਾਈਟ ਮਾਰਤੇ ਸੀ ਝੂਠੇ ਮੁਕਾਬਲਿਆਂ 'ਚ ਪੁਲਿਸ ਨੇ, ਸਰਕਾਰ ਨੇ ਮਰਵਾਤੇ ਸੀ। ਉਹਨਾਂ ਜਿਗਰਾ ਦੇਖੋ, ਉਹਨਾਂ ਦਿਨਾਂ ਦੇ ਵਿੱਚ ਉਹ ਬੰਦੇ ਨੇ ਲਿਖਿਆ। ਕਾਰਨ ਕੀ? ਉਹਨੇ ਖਾੜਕੂ ਲਹਿਰ ਤੇ ਵੀ ਲਿਖਿਆ, ਉਹਨੇ ਸਿੱਖ ਸੰਘਰਸ਼ ਤੇ ਵੀ ਲਿਖਿਆ, ਉਹਨੇ ਪੰਜਾਬ ਲਈ ਲਿਖਿਆ। ਜਿਹੜੇ ਗੁਰਦਿਆਲ ਸਿੰਘ ਵਰਗੇ ਸੀ, ਇਹ ਉਹ ਸੀਗੇ ਜਿਹੜੇ ਸੱਤਾ ਧਾਰੀਆਂ ਦੇ ਨਾਲ ਹੋ ਕੇ ਚੱਲਦੇ ਰਹੇ। ਜਿਹੜੇ ਬੰਦੇ ਨੂੰ ਅੱਜ, ਜਿਹੜੇ ਗੁਰਦਿਆਲ ਸਿੰਘ ਵਰਗਿਆਂ ਨੂੰ ਭੋਗ ਦੇ ਉੱਤੇ ਸਰਕਾਰ ਆ ਕੇ ਸਲਾਮੀ ਦਿੰਦੀ ਆ, ਰਫਲਾਂ ਨਾਲ ਫਾਇਰ ਕਰਕੇ ਸਲਾਮੀ ਦਿੱਤੀ ਜਾਂਦੀ ਹੈ, ਉਹ ਕਵੀ ਲੋਕਾਂ ਦਾ ਸੀ, ਉਹ ਲੇਖਕ ਲੋਕਾਂ ਦਾ ਸੀ ਕਿ ਸਰਕਾਰੀ ਲੇਖਕ ਸੀ?
ਉਹਨੂੰ ਉਹਦੇ ਭੋਗ ਤੇ ਉਗਰਾਹਾਂ ਜਾਂਦਾ ਹੈ।
ਜਿਹੜਾ ਸਰਕਾਰੀ ਉਹਦੇ ਭੋਗ ਤੇ ਉਗਰਾਹਾਂ ਜਾ ਰਿਹਾ ਤੇ ਜਿਹੜਾ
ਫਿਰ ਉਗਰਾਹਾਂ ਸਰਕਾਰ, ਫਿਰ ਉਗਰਾਹਾਂ ਕਿਉਂ ਨਹੀਂ ਇਹਨਾਂ ਏਜੰਡੇ ਤੇ ਕੰਮ ਕਰ ਰਿਹਾ?
ਪਰ ਇੱਥੇ ਉਹ
ਨਹੀਂ, ਇੱਕ ਹੋਰ ਸੁਣੋ ਬਾਈ, ਸੁਣੋ, ਸੁਣੋ। ਅਵਤਾਰ ਪਾਸ਼, ਜਿਹਨੂੰ ਇਹ ਆਪਣਾ ਸਰਮੌਰ ਪੂਰਾ ਘੈਂਟ ਕਵੀ ਮੰਨਦੇ ਆ, ਹੀਰੋ ਮੰਨਦੇ ਆ, ਉਹਦੇ ਨਾਂ ਦੇ ਉੱਤੇ ਸਰਕਾਰ ਲਾਇਬ੍ਰੇਰੀਆਂ ਖੋਲ੍ਹਦੀ ਹੈ। ਸਰਕਾਰ ਉਹਦੀਆਂ ਕਵਿਤਾਵਾਂ ਨੂੰ ਮਤਲਬ ਕਿ ਪਾਉਂਦੀ ਹੈ, ਸਿਲੇਬਸਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਪ੍ਰਚਾਰਿਆ ਜਾਂਦਾ ਹੈ।
ਪ੍ਰਚਾਰਿਆ ਜਾਂਦਾ।
ਇੱਕ ਪਾਸੇ ਉਹ ਜਿਹੜੇ ਲੇਖਕ ਨੇ, ਸ਼ਾਇਰ ਨੇ, ਕਵੀ ਨੇ, ਸਰਕਾਰ ਦੇ ਪੂਰੇ ਢਾਂਚੇ 'ਚ ਫਿੱਟ ਬੈਠਦੇ ਆ, ਸਟੇਟ ਦੇ, ਦੂਜੇ ਪਾਸੇ ਉਹ ਕਾਮਰੇਡਾਂ ਦੇ ਹੀਰੋ ਨੇ, ਤੇ ਫਿਰ ਇਹ ਅੱਡ ਕਿਵੇਂ ਹੋ ਗਏ ਦੋਨੇ? ਹੁਣ ਇਹ ਕਹਿਣਗੇ ਜੀ ਪਾਸ਼ ਨੇ ਤਾਂ ਇਹ ਵੀ ਲਿਖਿਆ ਸੀਗਾ ਵੀ ਉਹ ਜਦੋਂ ਇੰਦਰਾ ਮਾਰੀ ਹੈ ਵੀ ਜਿਹੜਾ ਇਹਦੇ ਜਨਾਜ਼ੇ 'ਚ ਜਾਊਗਾ ਉਹਦੇ 'ਚ ਮੇਰਾ ਨਾਂ ਕੱਟ ਦਿਓ, ਮੈਂ ਉਹ ਨਹੀਂ ਹੈਗਾ। ਹਲਕੀਆਂ ਫੁਲਕੀਆਂ ਗੱਲਾਂ ਉਹਨਾਂ ਨੇ ਉਹ ਵੀ ਲਿਖਤੀਆਂ।